ਲੋ ਜੀ, ਰਾਤ ਪੈ ਗਈ ਬਰਸਾਤ Rania. ਇਹਦੇ ਵਿੱਚੋਂ ਕੁਝ ਪਾਣੀ ਨਿਕਲ ਗਿਆ, ਰਾਤ ਪਈ ਸੀਗੀ, ਚੰਗਾ ਛੜਾਕਾ ਲਾ ਗਿਆ ਜੀ। ਬਿਜਲੀ ਵੀ ਪੂਰੀ ਲਿਸ਼ਕੀ ਹੈ। ਇਹ ਹੈ ਜੀ Rania.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਸਵੇਰ ਦੇ ਸੱਤ ਵੱਜ ਗਏ ਨੇ, ਰਾਤ ਸਾਡੇ ਏਰੀਏ ਪੈ ਗਈ ਚੰਗੀ ਬਰਸਾਤ।
ਤੇ ਚੱਲ ਕੇ ਵੇਖਦੇ ਹਾਂ ਆਪਾਂ ਵੀ ਝੋਨਾ ਕੀ ਪਾਣੀ ਛੱਡਿਆ ਸੀ, ਕਿੰਨਾ ਕੁ ਪਾਣੀ ਹੋਰ ਪੈ ਗਿਆ। ਪਰਮਾਤਮਾ ਮਿਹਰ ਹੀ ਰੱਖੇ ਜੀ। ਕੰਮ ਖਰਾਬ ਹੀ ਹੈ ਜੀ ਲਗਭਗ ਲੱਗਦਾ ਤਾਂ ਸਾਰਾ।
ਤੇ ਆਪਾਂ ਆਏ ਹੁਣ ਝੋਨੇ 'ਚ ਗੇੜਾ ਮਾਰਨ। ਉੱਦਾਂ ਤਾਂ ਸਲਾਹ ਸੀਗੀ ਆਪਣੇ ਸਪਰੇਅ ਕਰਾਉਣ ਦੀ ਵੀ ਕੋਈ ਚਾਰ ਪੰਜ ਕਿੱਲੇ ਹੀ ਹੋ ਜੇ, ਤੇ ਉਹ ਹੁਣ ਕੈਂਸਲ ਹੋ ਗਈ ਹੈ। ਬੱਦਲਵਾਈ ਹਾਲੇ ਵੀ ਬੜੀ ਚੜ੍ਹੀ ਪਈ ਹੈ। ਤੇ ਹੁਣ ਜੀ ਇੱਕ ਗੱਲ ਹੋਰ ਦੱਸਦੇ ਹਾਂ, ਹੁਣੇ ਮੈਂ ਫੋਨ ਕੀਤਾ ਸੀ, ਆਪਣੇ ਕਈ ਸੱਜਣ ਉੱਥੇ ਬੰਨ੍ਹ ਦੇ ਉੱਤੇ ਆ, ਉਹ ਕਹਿੰਦੇ ਵੀ ਪਾਣੀ ਅੱਗੇ ਨਾਲੋਂ ਥੋੜ੍ਹਾ ਲੱਥ ਗਿਆ ਵਾ ਤੇ ਕੁਛ ਦਰ ਬੰਦ ਵੀ ਹੋਏ ਆ। ਉਹ ਹੁਣ ਮੈਂ ਜਾਊਂਗਾ, ਵੀਡੀਓ ਤੁਹਾਨੂੰ ਵਿਖਾਊਂਗਾ ਉੱਥੇ ਜਾ ਕੇ, ਅੱਜ ਦੀ ਅਪਡੇਟ ਦਾਂਗੇ। ਬਾਕੀ ਮੀਂਹ ਨੇ ਤਸੱਲੀ ਕਰਾਈ, ਬੰਨ੍ਹ ਦੇ ਉੱਤੇ ਗਾਰਾ ਵੀ ਬਹੁਤ ਹੋ ਗਿਆ ਹੋਣਾ, ਤੇ ਜੇ ਮੋਟਰਸਾਈਕਲ ਉੱਥੋਂ ਦੀ ਲੰਘ ਗਿਆ ਤੇ ਵਿੱਚ ਦੀ ਵੀ ਵਿਖਾਵਾਂਗੇ। ਮਿਲਦੇ ਹਾਂ ਜੀ ਉੱਥੇ ਬੰਨ੍ਹ ਦੇ ਉੱਤੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੇ ਏਰੀਏ 'ਚ ਪਤਾ ਲੱਗ ਜੇ ਵੀ ਦਰਿਆ ਸੁੱਖੀ ਸਾਂਦੀ ਲੰਘ ਗਿਆ ਕਿ ਕੋਈ ਹਲਚਲ ਕਰਕੇ ਗਿਆ। ਆਪਾਂ ਤਾਂ ਕਹਿੰਦੇ ਜੀ ਉੱਦਾਂ ਹੀ ਜਿਵੇਂ ਆਇਆ ਉਵੇਂ ਚਲੇ ਜਾਵੇ, ਕਿਸੇ ਵੀ ਦਾ ਨੁਕਸਾਨ ਨਾ ਹੋਵੇ ਕਿਸੇ ਵੀ ਜ਼ਿਮੀਂਦਾਰ ਭਰਾ ਦਾ, ਕਿਉਂਕਿ ਫਸਲਾਂ ਜੀ ਪੁੱਤਾਂ ਵਾਂਗੂ ਪਾਲਦੇ ਸਾਰੇ ਜਣੇ, ਇਹਦੇ ਉੱਤੋਂ ਘਰ ਦਾ ਸਰਕਲ ਚੱਲਦਾ, ਸਾਰਾ ਦਾਰੋਮਦਾਰ ਇਹਦੇ ਉੱਤੇ ਹੀ ਹੁੰਦਾ ਫਸਲਾਂ 'ਤੇ। ਦੇਖ ਸਕਦੇ ਹਾਂ ਜੀ, ਆਹ ਕੱਲ੍ਹ ਪਾਣੀ ਪਤਲਾ ਪਤਲਾ ਸੀ ਇਸ ਝੋਨੇ ਨੂੰ ਵੀ, ਅੱਜ ਪਾਣੀ ਜ਼ਿਆਦਾ ਵਾ। ਬਾਕੀ ਹੁਣ ਵੀ ਟਲ ਜੇ ਮਹਾ ਪਰਮਾਤਮਾ ਤੇ ਵਧੀਆ ਰਹਿ ਜਾਣਗੇ ਜੀ, ਬਾਕੀ ਉਹਦੀ ਮਰਜ਼ੀ ਵਾਹਿਗੁਰੂ ਦੀ।
ਲੋ ਜੀ, ਪੁਲ ਬਣਨ ਦਾ ਕਰਕੇ ਆਹ ਸੜਕ ਵੀ ਪੱਥਰ ਪੁੱਥਰ ਪੈ ਗਿਆ ਤੇ ਆਪਾਂ ਚੱਲੇ ਆਂ ਬੰਨ੍ਹ ਤੇ। ਇਹ ਹੈ ਜੀ ਕੁੱਤਾਵੱਡ ਰੋਡ, ਢਾਣੀ ਸਤਨਾਮ ਸਿੰਘ ਤੋਂ। ਘੱਗਰ ਦਰਿਆ ਇੱਥੋਂ ਲੰਘਦਾ ਹੈ ਜੀ। ਜਿਹੜਾ ਮੇਨ ਜਿੱਥੇ ਪਾਣੀ ਰੋਕਿਆ ਜਾਂਦਾ ਜਾਂ ਛੱਡਿਆ ਜਾਂਦਾ ਉਹ ਹੈਗਾ ਓਟੂ ਪਿੰਡ। ਤੇ ਆਪਾਂ ਜਾ ਰਹੇ ਸੀ ਖੇਤ ਪਹਿਲੋਂ, ਮੈਂ ਕਿਹਾ ਚਲੋ ਅੱਜ ਤੁਹਾਨੂੰ ਬੰਨ੍ਹ ਦੀ ਅਪਡੇਟ ਦੇ ਦਈਏ ਵੀ ਕੀ ਸਿਚੁਏਸ਼ਨ। ਪਹਿਲੋਂ ਜਦੋਂ ਟੁੱਟਿਆ ਸੀਗਾ ਆਹ ਜਿਹੜਾ ਏਰੀਆ ਸੀ ਸਾਰਾ ਡੁੱਬ ਗਿਆ ਸੀ, ਫਿਰ ਇੱਥੋਂ ਹੁੰਦਾ ਆ ਇੱਧਰਲਾ ਏਰੀਆ ਡੁੱਬ ਗਿਆ ਸੀ, ਤੇ ਆ ਪਿਛਲੇ ਬੰਨੇ ਇੱਕ ਸੂਆ, ਸੂਏ ਦੀ ਆਟ ਲੱਗ ਗਈ ਸੀ, ਪਾਣੀ ਸਾਰਾ ਇਸ ਸਾਈਡ ਗਿਆ ਸੀਗਾ ਦੋ ਹਜ਼ਾਰ ਦਸ ਦੇ ਵਿੱਚ। ਪਾਣੀ ਉਦੋਂ ਇੰਨਾ ਜ਼ਿਆਦਾ ਨਹੀਂ ਸੀਗਾ, ਉਹ ਇੱਕ ਪਾਈਪਲਾਈਨ ਦੱਬੀ ਹੋਈ ਸੀ ਥੱਲੇ, ਜਿਹਦੇ ਕਰਕੇ ਪਾਣੀ ਟੁੱਟਿਆ ਸੀ।
ਉਦੋਂ ਮੈਨੂੰ ਲੱਗਦਾ ਚੌਵੀ ਪੱਚੀ ਹਜ਼ਾਰ ਕਿਊਸਕ ਤੇ ਸੀ ਸਿਰਫ ਪਾਣੀ, ਜਾਂ ਇਹ ਤੋਂ ਘੱਟ ਵੀ ਹੋ ਸਕਦਾ, ਜਾਂ ਪਤਾ ਨਹੀਂ ਸਤਾਰਾਂ ਅਠਾਰਾਂ ਵੀ ਹੋ ਸਕਦਾ। ਚੰਗਾ ਮੀਂਹ ਪਿਆ ਜੀ ਰਾਤ ਦੋ ਘੰਟੇ, ਤਾਂ ਹੀ ਘਰ ਆਈਆਂ ਪਈਆਂ ਵਿੱਚ ਇੱਥੇ। ਆਪਾਂ ਹੁਣ ਚੜ੍ਹ ਚੱਲੇ ਹਾਂ ਬੰਨ੍ਹ ਦੇ ਉੱਤੇ। ਬੰਨ੍ਹ ਬਹੁਤ ਉੱਚਾ ਆ, ਪੁਲ ਉੱਚਾ ਵਾ ਬਣਾਇਆ, ਵਧੀਆ ਬਣਿਆ ਪੁਲ ਤਾਂ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਆ ਗਏ ਆ ਪੁਲ ਦੇ ਉੱਤੇ। ਇਹ ਹੈਗਾ ਜੀ ਕੁੱਤੇ ਵੱਡ ਵਾਲਾ ਪੁਲ। ਇੱਧਰਲੇ ਬੰਨੇ ਢਾਣੀ ਸਤਨਾਮ ਸਿੰਘ, ਇੱਧਰਲੇ ਬੰਨੇ ਕੁੱਤਾਵੱਡ ਪਿੰਡ, ਤੇ ਆ ਪੁਲ ਨਵਾਂ ਬਣਿਆ ਸੀ ਤੇ ਇਹਦੇ ਉੱਤੇ ਆਪਾਂ ਆ ਗਏ ਆ। ਅੱਜ ਹੋ ਗਈ ਤਰੀਕ ਇਕੱਤੀ ਤੇ ਸ਼ਾਮ ਦਾ ਟਾਈਮ ਹੋ ਗਿਆ ਜੀ, ਸਾਢੇ ਚਾਰ ਸ਼ਾਮ ਦੇ ਹੈਗੇ ਆ, ਇਕੱਤੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਲਓ ਜੀ, ਰਾਤ ਪਈ ਸਾਡੇ ਇੱਥੇ ਏਰੀਆ 'ਚ ਦੋ ਘੰਟੇ ਬਰਸਾਤ ਬਰਸਾਤ ਪਈ ਹੈ ਤੇ ਇੱਕ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਜੀ ਵੀ ਪਾਣੀ ਅੱਧਾ ਫੁੱਟ ਪੌਣਾ ਅੱਧਾ ਪੌਣਾ ਫੁੱਟ ਪਾਣੀ ਥੱਲੇ ਹੋਇਆ ਵਾ। ਕੱਲ੍ਹ ਸ਼ਾਮ ਤੋਂ ਹੀ ਸ਼ੁਰੂ ਹੋ ਗਿਆ ਸੀਗਾ। ਤੇ ਆਹ ਦੇਖ ਸਕਦੇ ਆ ਝੋਨੇ ਜਿਹੜੇ ਬੰਨ੍ਹ ਦੇ ਵਿੱਚ ਪਹਿਲਾਂ ਵੀ ਖੜੇ ਸੀਗੇ, ਉਹ ਤੁਹਾਨੂੰ ਦਿਖਾ ਰਹੇ ਆ। ਤੇ ਜੇ ਪਾਣੀ ਨਾ ਘੱਟ ਹੁੰਦਾ, ਰਾਤ ਦੋ ਘੰਟੇ ਦੀ ਬਰਸਾਤ ਪੈ ਗਈ ਤੇ ਉਹ ਵਾਲਾ ਝੋਨਾ ਬਚਣਾ ਮੁਸ਼ਕਲ ਹੋ ਜਾਣਾ ਸੀਗਾ ਜੀ, ਕਿਉਂਕਿ ਛੱਲਾਂ ਨੇ ਉਹ ਤੋੜ ਦੇਣਾ ਸੀਗਾ। ਨਾਲ ਨੇ ਹਨੇਰੀ ਵੀ ਹਨੇਰੀ ਵੀ ਚੱਲਣ ਡਈ ਸੀਗੀ। ਪੁਲ ਬਣਨ ਦਾ ਕਰਕੇ ਇੱਧਰਲੇ ਬੰਨੇ ਵਾਲੇ ਲੋਕ ਵੀ ਉੱਤੇ ਪੁਲ ਤੇ ਸ਼ਾਮ ਨੂੰ ਆਉਂਦੇ ਆ ਵੇਖਣ। ਤੇ ਬਰਸਾਤ ਸਾਰੇ ਏਰੀਏ ਨੂੰ ਚੰਗੀ ਪੈ ਗਈ ਜੀ, ਕੋਈ ਪਿੰਡ ਨਹੀਂ ਬਚਿਆ, ਕੋਈ ਸ਼ਹਿਰ ਨਹੀਂ ਬਚਿਆ। ਸਾਡੇ ਏਰੀਏ ਦਾ ਸਰਸੇ ਸੁਰਸੇ ਸਭ ਤੋੜ ਤੱਕਰ ਬਰਸਾਤ ਪਈ ਹੈ। ਤੇ ਆਹ ਤੁਹਾਨੂੰ ਵਿਖਾ ਦਿੰਦੇ ਆ ਜੀ, ਆਹ ਬੰਨ ਬੰਨ ਜਿਵੇਂ ਕਿਸੇ ਨੇ ਮਾਰਿਆ ਹੋਣਾ ਦੀ ਪੈਲੀ ਦੇ ਲਾਗੇ, ਹੁਣ ਇਹ ਥੋੜ੍ਹਾ ਥੋੜ੍ਹਾ ਵਿਖਣ ਲੱਗ ਪਿਆ ਵਾ। ਠੀਕ ਹੈ ਜੀ। ਤੇ ਇੱਕ ਜਾਣਕਾਰੀ ਹੁਣ ਹੁਣ ਮਿਲੀ ਆ ਜੀ ਵੀ ਆਪਣੇ ਕਹਿੰਦੇ ਆ ਵੀ ਦੋ ਦਿਨਾਂ ਤੱਕਰ, ਯਾਨੀ ਕਿ ਤਿੰਨ ਤਰੀਕ ਤੱਕ ਦਾ ਦਿਨ ਹੈਗਾ ਹੀ ਸੀਗਾ ਅਲਰਟ ਦਾ, ਤੇ ਕਹਿ ਰਹੇ ਆ ਵੀ ਪਾਣੀ ਵਧਣ ਦੀ ਸੰਭਾਵਨਾ, ਕਿਉਂਕਿ ਬਾਰਿਸ਼ ਹੁਣ ਸਾਰੇ ਪੈ ਗਈ ਹੈ, ਪਾਣੀ ਫੁੱਲ ਆਉਣ ਦੀ ਸੰਭਾਵਨਾ। ਬਾਕੀ ਚਲੋ ਜੀ, ਪਾਣੀ ਆਉਂਦਾ ਰਵੇ ਜਾਂਦਾ ਰਵੇ, ਕਿਸੇ ਦਾ ਜਾਨੀ ਮਾਨੀ ਨੁਕਸਾਨ ਨਾ ਹੋਵੇ। ਆ ਹੁਣ ਆਪਾਂ ਧਾਰ ਦੇ ਉੱਤੇ ਖੜੇ ਆ, ਸਪੀਡ ਦੇਖ ਸਕਦੇ ਹੋ ਧਾਰ ਦੀ। ਹਾਲੇ ਤੱਕ ਚਲੋ ਬਚਾਅ ਹੀ ਦੋਨਾਂ ਸਾਈਡ ਦੇ ਬੰਨਾਂ ਦਾ। ਆ ਹੈਗਾ ਜੀ ਫਿਰੋਜ਼ਾਬਾਦ ਰੋਡ ਵਾਲਾ ਬੰਨ, ਆ ਕੁੱਤੇ ਵੱਡ ਪਿੰਡ ਵਾਲਾ ਬੰਨ। ਧਾਰ ਦੇ ਵਿੱਚ ਵਿੱਚ ਪਾਣੀ ਆ ਨਾਲ, ਚਲੋ ਬੰਨਾਂ ਦੇ ਨਾਲ ਜਿਹੜਾ ਲੱਗਿਆ ਲੱਗਿਆ ਵਾ, ਹੁਣ ਧਾਰ ਦੇ ਅੰਡਰ ਆ। ਬਾਕੀ ਦੇਖੋ ਦੋ ਤਿੰਨ ਦਿਨਾਂ ਦੀ ਗੱਲ ਹੋਰ ਆ, ਪਾਣੀ ਦਾ ਦਸ ਪਤਾ ਲੱਗ ਜੂਗਾ ਕਿ ਜ਼ਿਆਦਾ ਹੁੰਦਾ ਘਟਦਾ। ਇੱਕ ਗਰੀਬ ਬੰਦੇ ਦਾ ਟਰੈਕਟਰ ਵਿੱਚ ਖੜਾ ਹੈ ਜੀ, ਟਰੈਕਟਰ ਵਿੱਚ ਹੀ ਰਹਿ ਗਿਆ ਜੀ। ਤੇ ਜਿੰਨੇ ਦਿਨ ਹੁਣ ਪਾਣੀ ਨਹੀਂ ਨਿਕਲਦਾ, ਉਨੇ ਦਿਨ ਟਰੈਕਟਰ ਵਿੱਚ ਰਹੂਗਾ। ਆਸ਼ਾ ਟਰੈਕਟਰ ਹੈ ਕਿਸੇ ਗਰੀਬ ਬੰਦੇ ਦਾ। ਉਹ ਵੇਖ ਸਕਦੇ ਹੋ ਜੀ, ਬੰਨ ਤੋਂ ਪਾਣੀ ਕਿੰਨਾ ਥੱਲੇ ਲੱਥਿਆ ਆ। ਸਾਹਮਣੇ ਝੋਨਾ ਖੜਾ ਜੀ। ਲੋ ਜੀ, ਆਪਾਂ ਆ ਗਏ ਕੱਲ੍ਹ ਵਾਲੇ ਝੋਨੇ 'ਚ ਜਿਹੜਾ ਵਿੱਚ ਹੈ ਇਹਦੇ, ਤੇ ਦਿਖਾਉਨੇ ਆ ਜੀ ਕੰਡੀਸ਼ਨ ਕੀ ਹੈ। ਕੱਲ੍ਹ ਪਾਣੀ ਸੀਗਾ ਜੀ ਇੱਥੇ ਤੱਕਰ। ਆ ਡੱਕੇ ਦੀ ਨਿਸ਼ਾਨੀ ਬਾਈ ਨੇ ਲਾਈ ਸੀ, ਆ ਰਿਹਾ ਡੱਕਾ ਜੀ, ਠੀਕ ਹੈ ਜੀ। ਤੇ ਫੁੱਟ ਪਾਣੀ ਥੱਲੇ ਚਲੇ ਗਿਆ ਜੀ। ਤੇ ਇਹ ਕੱਲ੍ਹ ਮੰਨ ਲਓ ਵੀ ਸ਼ਾਮ ਦਾ ਲੱਥਣਾ ਸ਼ੁਰੂ ਸੀ, ਤਾਂ ਕਰਕੇ ਹੀ ਬਚਤ ਰਹਿ ਗਈ, ਸ਼ੁਕਰ ਹੈ ਮਾਲਕ ਦਾ। ਬਰਸ਼ ਬਰਸਾਤ ਬਹੁਤ ਪਈ ਆ ਵਿੱਚ ਝੋਨੇ ਦੇ, ਪਾਣੀ ਵੇਖ ਸਕਦੇ ਆ, ਬਰਸਾਤ ਦਾ ਪਾਣੀ ਹੈ ਜੀ ਇਹ, ਨਾਲੀ ਦਾ ਪਾਣੀ ਨਹੀਂ ਹੈ, ਬਰਸਾਤ ਦਾ ਵਿੱਚ ਪਾਣੀ ਹੈ ਇਹਦੇ। ਤੇ ਆਹ ਝੋਨਾ ਵਿੱਚ ਵਾਲਾ ਵਿਖਾ ਰਹੇ ਤੁਹਾਨੂੰ। ਕੀ ਆ, ਉੱਤੇ ਨਹੀਂ ਟੱਪਾ ਲਾਇਆ ਤੇ ਪਾਣੀ ਘਟਣ ਲੱਗ ਪਿਆ। ਆਇਓ ਤੁਹਾਨੂੰ ਹੁਣ ਅੱਗੇ ਵਿਖਾਉਨੇ ਆ। ਪੁਲ ਤੋਂ ਤੇ ਐਂ ਵਾ ਵੀ ਬਸ ਉੱਥੇ ਤੇ ਪਤਾ ਲੱਗਦਾ ਵੀ ਪਾਣੀ ਹਾਂਜੀ ਆ ਰਿਹਾ ਤੇ ਜਾ ਰਿਹਾ, ਪਰ ਜਿਹੜੀ ਮੇਨ ਆ ਜੀ ਉਹ ਹੈਗਾ ਇੱਥੇ ਅੰਦਰ ਪਤਾ ਲੱਗਦਾ ਧਾਰ ਦੇ ਨਾਲ ਵਿੱਚ ਵੀ ਪਾਣੀ ਦੀ ਕੰਡੀਸ਼ਨ ਕੀ ਹੈ। ਗੱਟੇ ਗੁੱਟੇ ਰੱਖੇ ਬਾਈਆਂ ਨੇ ਪੂਰੇ। ਲਾਲ ਮਿੱਟੀ ਹੈ ਜੀ, ਤੇ ਜਿਹਦੇ ਕਰਕੇ ਪੈਰਾਂ ਨੂੰ ਬਹੁਤ ਚੁੰਬੜਦੀ ਹੈ, ਚੱਪਲਾਂ ਨੂੰ ਤਾਂ ਲੱਥਦੀ ਨਹੀਂ ਲੱਗ ਜੇ ਤਾਂ। ਬਾਈ ਬੈਠਾ ਇੱਕ, ਹੁਣ ਥੋੜੇ ਜਿਹੇ ਬੇਫਿਕਰੇ ਹੋਏ ਆ ਵੀ ਚਲੋ ਕੁਛ ਤਾਂ ਪਾਣੀ ਲੱਥਿਆ। ਆਪਾਂ ਆ ਗਏ ਧਾਰ ਤੇ, ਪੁਲ ਹੋ ਰਿਹਾ ਜੀ, ਉਸ ਸਾਈਡ ਪੁਲ, ਉਹ ਉੱਥੇ ਗੱਟੇ ਭਰੀ ਜਾਂਦੇ ਉੱਪਰ। ਵੀਹ ਕਿੱਲੇ ਝੋਨਾ ਜੀ। ਕਿੰਨਾ ਪਾਣੀ ਭਾਜੀ ਲੱਥ ਗਿਆ ਰਾਤ ਰਾਤ?
ਫੁੱਟ ਕੁ ਲੱਥ ਗਿਆ।
ਫੁੱਟ ਲੱਥ ਗਿਆ। ਪਿੱਛੇ ਕੀ ਕੰਡੀਸ਼ਨ ਆ?
ਲੈ ਗਿਆ ਪਿੱਛੋਂ ਹੀ, ਤਾਂ ਹੀ ਲੱਥਿਆ ਇੱਥੇ।
ਨਹੀਂ ਨਹੀਂ, ਵੀ ਹੋਰ ਲੱਥਣਾ ਕਿ ਵਧਣਾ ਕਿ ਕਿਵੇਂ?
ਨਾ, ਹੋਰ ਇੰਨਾ ਹੀ ਆ, ਚੱਲੂਗਾ ਥੋੜਾ ਬਹੁਤ।
ਮਤਲਬ ਵੀ ਤਿੰਨ ਚਾਰ ਦਿਨ,
ਤਿੰਨ ਚਾਰ ਦਿਨ ਇਸ ਤਰ੍ਹਾਂ ਹੀ ਚੱਲ ਸਕਦਾ।
ਚੱਲ ਫੇਰ ਵੀ ਬਚਤ ਰਹਿ ਜੂਗੀ ਝੋਨੇ ਦੀ।
ਬਚਤ ਹੈ।
ਹੈਂ, ਇਹ ਰਾਤ ਕਿੰਨਾ ਕੁ ਮੀਂਹ ਫਿਰ ਚ ਦੋ ਘੰਟੇ ਲਾ ਕੇ ਮੀਂਹ
ਹਾਂ, ਦੋ ਢਾਈ ਘੰਟੇ ਮੀਂਹ ਫੁੱਲ ਸੀਗਾ, ਫੁੱਲ।
ਫੁੱਲ ਸੀ, ਨਹੀਂ ਤੇ ਕੱਲ ਝੋਨੇ 'ਚ ਪਾਣੀ ਘੱਟ ਸੀਗਾ ਤੇ ਅੱਜ ਪਾਣੀ ਪੂਰਾ ਵਾ।
ਰਾਤ ਬਹੁਤ ਤੇਜ਼ ਬਰਸਾਤ।
ਠੀਕ ਹੈ। ਪਿੱਛੋਂ ਕੋਈ ਵੈਸੇ ਕੋਈ ਗੱਲਬਾਤ ਹੋਈ ਮਗਰ ਵੀ ਪਾਣੀ ਕੋਈ ਵਧਿਆ ਜਾਂ ਘਟਿਆ?
ਕਹਿੰਦਾ ਘੱਟ ਹੈ ਪਾਣੀ ਪਿੱਛੋਂ।
ਪਰ ਬਰਸਾਤ ਸਾਰਿਆਂ ਦੇ ਪੈ ਗਈ ਨਾ,
ਹੂੰ, ਲੰਬੀ ਚੱਲੇਗੀ ਨਾਲ ਹੀ ਇੰਨਾ।
ਇਹ ਲੰਮੀ ਚੱਲੂਗੀ ਕਿਉਂ ਫਿਰ ਹੈ ਨਾ, ਹੁਣ ਨਹਿਰਾਂ ਦਾ ਪਾਣੀ ਕੋਈ ਲਾ ਨਹੀਂ ਰਿਹਾ।
ਹੂੰ।
ਲੋ ਜੀ, ਬਾਈਆਂ ਨੇ ਪੂਰਾ ਇੰਤਜ਼ਾਮ ਕੀਤਾ ਹੋਇਆ ਸੀ। ਅੱਛਾ, ਜਾਲੀਆਂ ਬਾਅਦ ਚ ਹੀ ਲਾਈਆਂ?
ਇਹ ਤਾਂ ਬਾਅਦ ਚ ਲਾਈਆਂ, ਜਦੋਂ ਮੀਂਹ ਬਰਸਾਤ ਨਾਲ ਢਿਲਕਣ ਲੱਗ ਗਿਆ ਨਾ ਪਾਣੀ ਆ ਮਿੱਟੀ, ਬਾਅਦ ਚ ਲਾਈ।
ਹਾਂ, ਅੱਛਾ ਠੀਕ ਹੈ, ਇਹ ਵੀ ਬਚਤ ਕਰਾ ਗਿਆ ਹੈਂ। ਇਹ ਥਾਂ ਨੀਵਾਂ ਸੀ, ਉਹਦੇ ਨਾਲ ਉਹ ਉੱਚਾ।
ਉਹ ਇਹ ਫਿਰ ਪਿਛਲੀ ਵਾਰ ਟੁੱਟ ਗਿਆ ਸੀ ਨਾ, ਲੁੜ ਗਿਆ ਸਾਰਾ।
ਹੂੰ ਹੂੰ ਇਹ ਕਿੰਨਾ, ਵੀਹ ਕਿੱਲੇ ਆ?
ਸਤਾਰਾਂ ਅਠਾਰਾਂ ਕਿੱਲੇ ਹੈਗੇ।
ਠੀਕ ਹੈ, ਠੀਕ ਹੈ ਜੀ। ਲੋ ਜੀ, ਜਾਲੀਆਂ ਜੂਲੀਆਂ ਲਾਈਆਂ, ਜਿਹਦੇ ਕਰਕੇ ਬਚਤ ਰਹੀ ਹੋਈ। ਆਪਾਂ ਹੈਗੇ ਬੰਨ ਦੇ ਵਿੱਚ। ਇਹ ਹੈ ਜੀ ਘੱਗਰ ਦਰਿਆ। ਤੇ ਆ ਜਾਓ ਹੁਣ। ਕੱਲ ਆਪਾਂ ਇੱਥੇ ਅੰਦਰ ਨਹੀਂ ਆਏ ਸੀ, ਕੱਲ ਪਿੱਛੇ ਹੀ ਮੁੜ ਗਏ ਸੀ, ਕਿਉਂਕਿ ਉਹ ਪੁਲ ਵਾਲੇ ਪਾਸੇ ਵੀ ਜਾਣਾ ਸੀਗਾ ਆਪਾਂ। ਮੀਂਹ ਪਿਆ ਹੋਇਆ ਸੀ, ਕੱਲ ਵੀ ਮੀਂਹ ਪਿਆ ਸੀ, ਰਾਹ ਬਹੁਤ ਖਰਾਬ ਸੀਗਾ ਜੀ। ਉਹ ਇੱਥੋਂ ਬੰਨੋ ਬੰਨ ਜਾਣਾ ਔਖਾ ਸੀਗਾ, ਫਿਰ ਵੀ ਅਸੀਂ ਚਲੇ ਗਏ। ਇਹ ਹੈ ਜੀ ਇਕੱਤੀ ਤਰੀਕ ਦੀ ਅਪਡੇਟ। ਆਹ ਹੈ ਜੀ ਧਾਰ, ਜਿੱਥੇ ਆਪਾਂ ਹੁਣ ਮੌਕੇ ਤੇ ਆ, ਅੰਦਰ ਦੀਆਂ ਪੈਲੀਆਂ ਤੇ ਆਹ ਧਾਰ ਚੱਲਣ ਡਈ ਹੈ ਜੀ। ਵਹਾਅ ਚੈੱਕ ਕਰ ਸਕਦੇ ਹੋ, ਪੂਰਾ ਤੇਜ਼ ਹੈ ਪਾਣੀ ਦਾ। ਪਿੱਛੇ ਮੀਂਹ ਪੈ ਗਿਆ ਤੇ ਦੇਖੋ ਕੀ ਬਣਦਾ। ਇਹ ਅੱਜ ਦੀ ਸਥਿਤੀ ਹੈ ਜੀ। ਜੇ ਕੱਲ ਫੁੱਟ ਪਾਣੀ ਨਾ ਲੱਥਦਾ ਤੇ ਝੋਨਾ ਅੱਜ ਜਿਹੜਾ ਅੱਜ ਤੁਹਾਨੂੰ ਦੇਖ ਰਿਹਾ ਸ਼ਾਇਦ ਨਾ ਦਿਖਦਾ, ਪਰ ਸ਼ੁਕਰ ਹੈ ਉਸ ਮਾਲਕ ਦਾ, ਜਿਹੜਾ ਬਚਦਾ ਉਹ ਤਾਂ ਬਚਾਈਏ ਜੀ। ਆ ਪਟਾਟੀ ਆ ਰਹੀ ਹੈ, ਕੱਲ ਹੈ ਨਹੀਂ ਸੀਗੀ, ਅੱਜ ਆ ਰਹੀ ਹੈ। ਤੇ ਅਸਮਾਨ 'ਚ ਬੱਦਲ ਵੀ ਹੈ। ਸਵੇਰੇ ਵੀ ਕਿਣਮਿਣ ਕਰ ਗਿਆ, ਇੱਧਰਲੇ ਬੰਨੇ ਗਹਿਰ ਚੜ ਗਈ ਪੂਰੀ। ਆਹ ਦੇਖ ਸਕਦੇ ਹੋ, ਕੋਈ ਪਤਾ ਨਹੀਂ ਲੱਗਦਾ ਵੀ ਕਦੋਂ ਇਹਨੇ ਪੈ ਜਾਣਾ। ਤੇ ਬਾਈਆਂ ਨੂੰ ਵੀ ਰਾਹਤ ਅੱਜ ਹੀ ਮਿਲੀ ਹੈ ਜੀ, ਨਹੀਂ ਤੇ ਕੱਲ ਇੱਥੇ ਮੰਨ ਲਓ ਵੀ ਕਿੱਲਾ ਕਿੱਲਾ ਦੂਰ ਸਾਰੇ ਜਣੇ ਆਪੋ ਆਪਣਾ ਮੰਜਾ ਡਾ ਕੇ ਬੈਠੇ ਸੀਗੇ, ਤੇ ਵੀ ਕਿਤੋਂ ਵੀ ਖੁੱਡ ਘਰ ਪੈਂਦੀ ਹੈ ਤੇ ਨਾਲ ਦੀ ਨਾਲ ਸੰਭਲਿਆ ਜਾ ਸਕੇ। ਤਾਂ ਵੇਖ ਸਕਦੇ ਹੋ ਝੋਨੇ ਦੇ ਬੂਟੇ ਉੱਤੇ ਵੱਢ ਵੱਢ ਕੇ ਲਾਏ ਬਾਈਆਂ ਨੇ। ਇੱਥੋਂ ਤੱਕ ਪਾਣੀ ਆ ਗਿਆ ਸੀਗਾ ਜੀ। ਇੱਥੇ ਆ ਨਵੇਂ ਜਿੱਥੇ ਇਹਨਾਂ ਨੇ ਮਿੱਟੀ ਲਾਈ ਹੈ, ਵੱਟ ਬੰਨਾ ਬੰਨੇ। ਬਾਈ ਜੀ, ਆਪਾਂ ਆਪਣੇ ਕਿਹੜੀ ਵੈਰਾਈਟੀ ਲਾ ਰੱਖੀ ਹੈ ਇਹ?
ਪੰਦਰਾਂ ਸੌ ਨੌ।
ਠੀਕ ਹੈ ਜੀ। ਤੇ ਪਹਿਲੋਂ ਵੱਢੀ ਸੀ ਕਿ ਨਹੀਂ?
ਨਹੀਂ ਵੀਰ,
ਕਿਵੇਂ?
ਬਸ ਆਪਣੇ ਇੱਕ ਹੀ ਫਸਲ ਚੱਕਦੇ ਆ ਇਹਨ ਕਰ ਪਾਣੀ ਕਰਕੇ ਹੀ।
ਅੱਛਾ ਠੀਕ ਹੈ। ਤੁਸੀਂ ਫਿਰ ਮੰਨ ਲਓ ਪਛੇਤਾ ਲਾਉਂਦੇ ਹੋ ਵੀ ਜੇ ਪਾਣੀ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੇ ਮੰਨ ਲਓ ਵੀ ਡਬਲ ਚੱਕਦੇ ਆ ਉਹ ਕੀ
ਉਹਦਾ ਫਾਇਦਾ ਵੀ ਹੈ, ਪਰ ਜ਼ਿਆਦਾਤਰ ਤਾਂ ਉਹਦਾ ਝਾੜ ਫਿਰ ਬਿਲਕੁਲ ਥੋੜਾ ਹੀ ਹੁੰਦਾ ਹੈ।
ਝਾੜ ਥੋੜਾ ਹੁੰਦਾ ਹਨਾ।
ਹਾਂਜੀ, ਲੇਟ ਹੋ ਜਾਂਦਾ ਫਿਰ ਉਹ ਵਿੱਚ ਪੋਟਾਸ ਬਣਨ ਲੱਗ ਜਾਂਦੀ ਹੈ।
ਲੇਟ ਹੋ ਜਾਂਦਾ ਹੈ, ਕਣਕ ਨੂੰ ਲੇਟ ਹੋ ਜਾਂਦਾ।
ਠੀਕ ਵੀ ਗਰਮੀ 'ਚ ਆ ਜਾਂਦਾ ਮੇਰੇ ਹਿਸਾਬ ਨਾਲ, ਜਦੋਂ ਨਸਾਰੇ 'ਚ ਆਉਂਦਾ ਨਾ ਉਦੋਂ ਗਰਮੀ ਜ਼ਿਆਦੀ ਹੁੰਦੀ ਹੈ ਤੇ ਖਰਚਾ ਉਹੀ ਹੋ ਜਾਂਦਾ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਠੀਕ ਹੈ। ਉਹ ਦੁਬਾਰੋਂ ਜਦੋਂ ਦੁਬਾਰੋਂ ਲਾਉਂਦੇ ਆ ਫਿਰ ਕੀ ਬਣਦਾ?
ਦੁਬਾਰਾ ਬਸ ਪ੍ਰੋਸੈਸ ਤਾਂ ਉਹੀ ਹੈ ਦੁਬਾਰੇ ਲਾਉਣ ਦਾ ਵੀ।
ਵੀ ਇੱਕ ਜਿਹੜੀ ਟੀਮ ਜਿਹੜੀ ਚੀਜ਼ ਟਾਈਮ ਤੋਂ ਟਾਈਮ ਲੱਗਣੀ ਆ, ਫਿਰ ਉਹ ਅੱਗੇ ਪਿੱਛੇ ਕਰਕੇ ਹਨਾ,
ਹਾਂਜੀ, ਉਹ ਪਰ ਹਾਂ ਅੱਗੇ ਪਿੱਛੇ ਹੋ ਜਾਂਦਾ ਹੈ, ਪਰ ਉਹੀ ਗੱਲ ਫਿਰ ਦਵਾਈਆਂ ਦਾ ਖਰਚਾ ਵੀ ਤਾਂ ਉਨਾ ਹੀ ਹੁੰਦਾ ਹੈ।
ਹੂੰ,
ਕਣਕ ਵੀ ਲੇਟ ਹੋ ਜਾਂਦੀ ਕਈ ਵਾਰ।
ਕਣਕ ਵੀ ਲੇਟ ਹੋ ਜਾਂਦੀ ਬਾਅਦ ਵਿੱਚ।
ਬਾਅਦ ਚ ਕਣਕ ਵੀ ਲੇਟ ਹੋ ਜਾਂਦੀ। ਵੀ ਕੁੱਲ ਮਿਲਾ ਕੇ ਪੈਸੇ ਉਨੇ ਕੀ ਇੱਕ ਫਸਲ ਦੇ ਹੀ ਬਚਣੇ ਹੁੰਦੇ ਆ, ਵੀ ਖੱਜਲ ਖੁਆਰੀ ਆ ਦੋਵਾਂ ਦਾ ਤਾਂ।
ਹਾਂ, ਇੱਕ ਫਸਲ ਫਸਲ ਦੇ ਕਈ ਵਾਰ ਐਵੇਂ ਹੋ ਜਾਂਦਾ ਹੈ ਵੀ ਕਈ ਵਾਰ ਪਹਿਲੇ ਵੀ ਪਾਣੀ ਆ ਜਾਂਦਾ ਹੈ।
ਹਾਂ, ਗੱਲ ਹੋਈ ਫਿਰ ਇੱਕ ਹੀ ਹੋਊਗੀ।
ਪਹਿਲੇ ਫਸਲ ਫਿਰ ਉਹ ਇੱਕ ਹੀ ਫਸਲ ਹੋਵੇਗੀ ਫਿਰ ਵੀ।
ਸਹੀ ਹੈ।
ਆ ਇਹਨਾਂ ਸਾਰਿਆਂ ਨੇ ਦੋ ਫਸਲਾਂ ਵਾਸਤੇ ਕੀਤਾ ਸੀਗਾ, ਹੁਣ ਸਾਰਾ ਲੱਗਿਆ ਹੋਇਆ ਸੀ ਪਹਿਲੇ ਦੁਬਾਰੇ।
ਹਾਂ, ਉਹ ਉੱਥੇ ਵੀ ਇੱਕ ਨਾ ਆਪਣੇ ਪਰਲੇ ਬੰਨੇ ਉੱਥੇ ਝੋਨਾ ਛੋਟਾ ਖੜਾ ਵਾ ਹਜੇ।
ਹਾਂਜੀ ਹਾਂਜੀ। ਤੇ ਉਹ ਬਸ ਉਹ ਹੁਣ ਡੁੱਬ ਗਿਆ। ਹੁਣ ਕਨ- ਜਿੰਨਾ ਜਿੰਨਾ ਦੇ ਦੁਬਾਰੇ ਲਾ ਰੱਖੇ ਸੀ ਉੱਥੇ ਦੁਬਾਰੇ ਸੀਗਾ ਸਾਰਾ।
ਹੂੰ, ਠੀਕ ਹੈ। ਤੇ ਰਾਤ ਫਿਰ ਮੀਂਹ ਚ ਵਿੱਚ ਹੀ ਰਹੇ?
ਹਾਂ, ਬਸ ਅੱਲੜ ਪੁੱਲੜ ਜਲਾ ਕੇ ਜੁਗਾੜ ਕਰੇ ਰੱਖਿਆ।
ਮੀਂਹ ਪਿਆ ਵੀ ਦੋ ਘੰਟੇ ਯਾਰ, ਬੜਾ ਔਖਾ ਸੀਗਾ।
ਔਰ ਉਹ ਦੇਖੋ ਸਾਡਾ ਲੱਗਿਆ ਪਿਆ।
ਹੂੰ, ਉਹ ਯਾਰ ਮੀਂਹ 'ਚ ਬੰਦਾ ਕਰ ਵੀ ਨਹੀਂ ਕੁਛ ਸਕਦਾ ਹੈ, ਇੱਕ ਤਿਲਕਣ ਹੈਗੀ, ਭੱਜਿਆ ਵੀ ਨਹੀਂ ਜਾਂਦਾ ਬੰਦੇ ਕੋਲ ਵੀ ਐ ਨੂੰ ਭੱਜ ਜਾਂ ਉਹਨੂੰ। ਇਹ ਤਾਂ ਸ਼ੁਕਰ ਆ ਵੀ ਪਿੱਛੋਂ ਪਾਣੀ ਲੱਥ ਗਿਆ ਤੇ ਬਰਸਾਤ ਨੇ ਨਹੀਂ ਤੇ ਛੱਡਣਾ ਨਹੀਂ ਸੀ ਇਹ।
ਹੂੰ।